ਸੁਮਨ ਨਾਗਪਾਲ।
ਸੁਮਨ ਜੀ, ਕਿੱਦਾਂ ਦਾ ਮਾਹੌਲ ਹੈ? ਘਰੋਂ ਨਿਕਲ ਕੇ ਬਾਹਰ ਹੁਣ ਅਸੀਂ ਲੋਕਾਂ ਦੀ ਸੇਵਾ
ਬਹੁਤ ਵਧੀਆ ਲੱਗ ਰਿਹਾ।
ਕਿੰਨਾ ਵਾਰਡ ਨੰਬਰ ਤੁਹਾਡਾ?
ਪਝੱਤਰ ਵਾਰਡ ਨੰਬਰ ਤੋਂ।
ਕੀ ਸੋਚ ਕੇ ਆਏ ਆ ਬਾਹਰ ਵੀ ਅਸੀਂ ਲੋਕਾਂ ਦੇ ਕੰਮ ਕਰਨੇ ਆ?
ਕਰਨੇ ਆ, ਕੰਮ ਕਰਨੇ ਪੂਰੇ, ਪੂਰੀ ਸੇਵਾ ਕਰਨੀ ਹੈ।
ਅੱਛਾ, ਕੀ ਕਿਹੜੇ ਕਿਹੜੇ ਕੰਮ ਕਰੋਗੇ ਲੋਕਾਂ ਦੇ?
ਸੜਕਾਂ ਸੁੜਕਾਂ ਸਾਫ਼ ਕਰਵਾਵਾਂਗੇ, ਇੰਨਾ ਗੰਦ ਪਿਆ ਆ, ਸੀਵਰੇਜ ਸਾਫ਼ ਕਰਾਵਾਂਗੇ, ਨਸ਼ੇ ਤੋਂ ਮੁਕਤ ਕਰਾਵਾਂਗੇ ਏਰੀਆ ਸਾਰਾ।
ਏਰੀਆ
ਅੱਛਾ, ਗੱਲ ਕਰੀ ਹਜ਼ਾਰ ਰੁਪਏ ਦੀ ਆਮ ਪਾਰਟੀ ਨੇ ਕਿਹਾ ਸੀ, ਮਿਲਿਆ ਹਜ਼ਾਰ ਰੁਪਏ ਆਮ ਪਾਰਟੀ
ਕੋਈ ਪੈਸਾ ਨਹੀਂ ਮਿਲਿਆ। ਅਸੀਂ ਹਜ਼ਾਰ ਰੁਪਏ ਦਾ ਆ, ਅਸੀਂ ਇਮਾਨਦਾਰੀ ਨਾਲ ਲੈਣੇ ਆ।
ਮੁੱਦਾ ਚੱਕਾਂਗੇ ਵੀ ਸਾਡਾ ਹੱਕ ਲੇਡੀਜ਼ ਨੂੰ ਕਵਾਂਗੇ।
ਸਾਨੂੰ ਮਿਲੇ।
ਕੀ ਲੇਡੀ ਆਪਣਾ ਕੀ ਆਪਣੇ ਅਹ, ਵੋਟਰਾਂ ਨੂੰ ਕਹਿਣਾ ਚਾਹੋਗੇ ਆਪਣੇ?
ਵੋਟਰਾਂ ਨੂੰ ਇਹੀ ਕਹਾਂਗੇ ਵੀ ਇਨਸਾਫ ਨਾਲ ਵੋਟ ਪਾਇਓ ਬਸ।
ਅੱਜ ਅੱਛਾ
ਕੀ ਨਾਮ ਹੈ ਅੱਜ ਵਾ- ਭਰਨਾ ਹੈ?
ਅੱਜ ਵਾਰਡ ਨੰਬਰ ਪਝੱਤਰ ਤੋਂ ਸੁਮਨ ਨਾਗਪਾਲ ਦੇ ਅੱਜ ਅਸੀਂ ਕਾਗਜ਼ ਭਰੇ ਨੇ ਤੇ ਸਾਨੂੰ ਅ, ਰਾਜਾ ਵੜਿੰਗ ਵੱਲੋਂ ਪਾਰਟੀ ਵੱਲੋਂ ਟਿਕਟ ਦਿੱਤੀ ਗਈ ਸੀ। ਅਸੀਂ ਰ- ਡਾਵਰ ਸਾਹਿਬ ਤੇ ਜ਼ਿਲ੍ਹਾ ਪ੍ਰਧਾਨ ਕਾਂਗਰਸ ਪਾਰਟੀ ਦਾ, ਤਿੰਨਾਂ ਅਸੀਂ ਪ੍ਰਧਾਨ ਸਾਰੀ ਪਾਰਟੀ ਦਾ ਧੰਨਵਾਦ ਕਰਦੇ ਹਾਂ ਤੇ ਅਸੀਂ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਪਾਵਾਂਗੇ ਔਰ ਜ਼ੋਰਾਂ ਨਾਲ ਜਿੱਤਾਂਗੇ।
ਅੱਛਾ, ਕਿੱਦਾਂ ਦੇ ਕੰਮ ਹੋਣੇ ਚਾਹੀਦੇ ਇਲਾਕੇ ਦੇ ਵਿੱਚ ਜਿੱਦਾਂ ਤੁਹਾਨੂੰ ਮੌਕਾ ਮਿਲਦਾ ਵਾ?
ਇਲਾਕੇ ਦੇ ਵਿੱਚ ਇੱਕ ਤਾਂ ਸਾਡੇ ਨਸ਼ੇ ਦਾ, ਉਹਦਾ ਅਸੀਂ ਛੁਟਕਾਰਾ ਕਰਾਉਣਾ, ਇੱਕ ਸੀਵਰੇਜ ਦੀ ਬੜੀ ਪ੍ਰੋਬਲਮ ਹੈ, ਗੰਦ ਪਿਆ ਰਹਿੰਦਾ, ਸੈਂਸੀ ਮਹੱਲਾ ਲੈ ਲਓ, ਅ, ਪਾਣੀ ਦਾ ਲੈ ਲਓ, ਗੰਦਾ ਪਾਣੀ ਆ ਰਿਹਾ। ਦੋ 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 ਵਾਰੀ ਕੌਂਸਲਰ ਤਿੰਨ ਵਾਰੀ ਬਣ ਚੁੱਕੇ ਆ, ਕੋਈ ਹੱਲ ਨਹੀਂ ਕਰਾ ਸਕੇ। ਇਸੇ ਕਰਕੇ ਹੁਣ ਅਸੀਂ ਇਹ ਸੋਚਿਆ ਵੀ ਪਹਿਲਾਂ ਪਾਣੀ ਦਾ, ਪਾਣੀ ਜ਼ਰੂਰੀ ਹੈ, ਉਸ ਤੋਂ ਬਾਅਦ ਸੀਵਰੇਜ ਵਿਕਾਸ ਦਾ ਕੰਮ ਹੈ, ਜੋ ਅਧੂਰਾ ਕੰਮ ਪਿਆ ਉਹ ਕਰਾਂਗੇ।
ਇਲਾਕੇ ਦੇ ਵਿੱਚ ਹੋਰ ਕੀ ਲੋਕਾਂ ਮੈਸੇਜ ਆਪਣੇ ਵੋਟਰਾਂ ਨੂੰ ਕਹਿਣਾ ਚਾਹੋਗੇ?
ਆਪਣੇ ਵੋਟਰਾਂ ਨੂੰ ਇਹੋ ਮੈਸੇਜ ਦੇਵਾਂਗੇ ਵੀ ਅਸੀਂ ਇਲਾਕੇ ਦੀ ਸੇਵਾ ਕਰਨ ਆਏ ਹਾਂ, ਸਾਨੂੰ ਕੋਈ ਪੈਸੇ ਦੀ ਕੋਈ ਲੋੜ ਨਹੀਂ। ਅਸੀਂ ਜਿਨ੍ਹਾਂ ਨੇ ਪੈਸੇ ਬਣਾਏ ਨੇ, ਸਾਨੂੰ ਪੈਸੇ ਦੀ ਲੋੜ ਨਹੀਂ ਹੈਗੀ, ਸੇਵਾ ਕਰਨੀ ਹੈ।
ਸੇਵਾ ਕਰਨੀ।
ਕਹਿਣਾ ਚਾਹੋਗੇ? ਪਾਰਟੀ ਵੱਲੋਂ ਮੌਕਾ ਮਿਲਿਆ ਨਾਲੇ ਅੱਜ ਕਾਗਜ਼ ਭਰਨੇ।
ਪਹਿਲੇ ਤਾਂ ਮੈਂ ਪਾਰਟੀ ਦਾ ਤੇ ਸਾਡੇ ਹਲਕੇ ਦੇ ਐਮਐਲਏ ਸ੍ਰੀ ਸੁਰਿੰਦਰ ਡਾਵਰ ਜੀ ਦਾ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ ਸਾਡੇ ਪਰਿਵਾਰ ਤੇ ਵਿਸ਼ਵਾਸ ਜਤਾ ਕੇ ਸਾਨੂੰ ਟਿਕਟ ਦਿੱਤੀ ਹੈ। ਸੋ ਅਸੀਂ ਪੁਰਜ਼ੋਰ ਮਿਹਨਤ ਕਰਕੇ ਜਿਹੜੇ ਇਹ ਵਾਰਡ ਪਿਛਲੇ ਪੰਦਰਾਂ ਸਾਲਾਂ ਪੰਦਰਾਂ ਤਿੰਨ ਵਾਰੀ ਤੋਂ ਕਾਂਗਰਸ ਨਹੀਂ ਜਿੱਤ ਸਕੀ, ਕਾਂਗਰਸ ਦੀ ਝੋਲੀ ਇਹ ਵਾਰਡ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਸੀਟ ਪਾਵਾਂਗੇ।
ਸਰ, ਕਿਹੜਾ ਵਾਰਡ ਨੰਬਰ ਕਿੰਨਾ ਤੁਹਾਡਾ?
ਵਾਰਡ ਨੰਬਰ ਸਤੱਤਰ।
ਤੁਹਾਡਾ ਨਾਮ ਕੀ ਸਰ?
ਮੇਰਾ ਗੁਰਪ੍ਰੀਤ ਸਿੰਘ ਖੁਰਾਣਾ, ਮੇਰੇ ਮਦਰ ਖੜੇ ਪ੍ਰਭਜੋਤ ਕੌਰ ਖੁਰਾਣਾ।
ਸਰ, ਕਿਹੜੇ ਵਾਰਡ ਦੇ ਵਿੱਚ ਅਧੂਰੇ ਕੰਮ ਨੇ ਜਿਹੜੇ ਤੁਹਾਡੇ ਵੱਲੋਂ ਕੀਤੇ ਜਾਣਗੇ?
ਬੜੇ ਅਧੂਰੇ ਕੰਮ ਨੇ ਜਿਹੜੇ ਇਹਨਾਂ ਵਾਰਡਾਂ 'ਚ ਹੋਏ ਨਹੀਂ, ਕਿਉਂਕਿ ਇਹਨਾਂ ਇਹ ਪੁਰਾਣਾ ਸ਼ਹਿਰੀ ਏਰੀਆ ਤੇ ਇੱਥੇ ਜਿਹੜੀਆਂ ਗਲੀਆਂ, ਸੀਵਰੇਜ, ਪਾਣੀ ਦੀਆਂ ਦਿੱਕਤਾਂ ਬਹੁਤ ਜ਼ਿਆਦਾ ਨੇ, ਜੋ ਅੱਜ ਤੋਂ ਪੱਚੀ ਪੱਚੀ ਤੀਹ ਤੀਹ ਸਾਲ ਤੋਂ ਪਾਣੀ ਦੀਆਂ ਪਾਈਪਾਂ ਜਾਂ ਸੀਵਰੇਜ ਦੀਆਂ ਪਾਈਪਾਂ ਨਹੀਂ ਪਈਆਂ। ਜਿਹੜੇ ਬਕਾਇਆ ਕੰਮ ਨੇ ਉਹ ਕਰਾਵਾਂਗੇ।
ਸਾਡੇ ਵਾਰਡ ਦੇ ਵਿੱਚ ਨਾ ਪਿੱਛੇ ਤੋਂ ਬੜਾ ਪੈਸਿਆਂ ਦਾ ਕਲਚਰ ਚੱਲ ਰਿਹਾ। ਜੇ ਕਿਸੇ ਨੂੰ ਕੋਈ ਟੀ ਐਸ ਵਨ ਕਢਾਉਣਾ ਤਾਂ ਦੋ ਸੌ ਰੁਪਈਆ ਦੇ ਦਿਓ ਜੀ, ਕਿਸੇ ਨੇ ਸਟੈਂਪ ਲਵਾਉਣੀ ਹੈ ਦੋ ਸੌ ਰੁਪਇਆ ਦੇ ਦਿਓ ਜੀ, ਤਿੰਨ ਸੌ ਰੁਪਏ ਦੇ ਦਿਓ। ਸਮਾਜ ਨੂੰ ਬਹੁਤ ਗੁੰਮਰਾਹ ਕੀਤਾ। ਸਮਾਜ ਨੂੰ ਇਹਨਾਂ ਚੀਜ਼ਾਂ 'ਚੋਂ ਬਾਹਰ ਕੱਢ ਕੇ ਉਹਨਾਂ ਨੂੰ ਦੱਸਣਾ ਵੀ ਫ੍ਰੀ ਕੰਮ ਕਿੱਦਾਂ ਹੁੰਦੇ ਆ।
ਸਰ, ਇਹ ਤਾਂ ਸਰਕਾਰ ਕਹਿੰਦੀ ਕਰਪਸ਼ਨ ਆਪਾਂ ਲੈਣ ਨਹੀਂ ਦਾਂਗੇ।
ਇਹ ਤਾਂ ਤੁਹਾ- ਤੁਹਾਡੇ ਨਾਲ ਜ਼ਿਆਦਾ ਤਾਂ ਤੁਸੀਂ ਜਾਣਦੇ ਹੋ, ਜਾ ਕੇ ਦੇਖੋ ਤੁਸੀਂ ਕਾਰਪੋਰੇਸ਼ਨ ਦਾ ਹਾਲ ਕੀ ਹੈ, ਕਿਹੜਾ ਅਫਸਰ ਬਿਨਾਂ ਪੈਸੇ ਤੋਂ ਘਰੇ ਜਾਂਦਾ। ਇਹ ਤਾਂ ਸਾਡੇ ਤੋਂ ਵੱਧ ਤੁਸੀਂ ਜਾਣਦੇ ਹੋ।
ਸਰ, ਇਹ ਤਾਂ ਬੜੇ ਦਾਅਵੇ ਕਰਦੇ ਨੇ, ਅਸੀਂ ਜੀ ਘਰੇ ਕੰਮ ਕਰਾਵਾਂਗੇ ਲੋਕਾਂ ਦੇ ਆ ਆ ਕੇ, ਜਾਂ ਅਸੀਂ ਪੈਨਸ਼ਨਾਂ ਦੇਵਾਂਗੇ ਔਰਤਾਂ ਨੂੰ।
ਇਹ ਤਾਂ ਤੁਸੀਂ ਦੇਖ ਹੀ ਲਿਆ, ਜਾਂ ਹਾਲੇ ਤਾਂ ਜਦੋਂ ਇਹ ਗਲੀਆਂ 'ਚ ਨਿਕਲਣੇ ਨਾ ਵੋਟ ਮੰਗਣ ਵਾਸਤੇ, ਤੇ ਬੀਬੀਆਂ ਨੇ ਛੱਤੀ ਛੱਤੀ ਹਜ਼ਾਰ ਰੁਪਇਆ ਹਾਲੇ ਮੰਗਣਾ ਹੈ, ਇਹਨਾਂ ਦੇ ਸਿਰ ਤੇ ਜੁੱਤੀਆਂ ਪੈਣੀਆਂ ਨੇ।
ਕੀ ਲੱਗਦਾ ਸਰ, ਸਰਕਾਰ ਤੋਂ ਤੁਸੀਂ ਜਿੱਤੋਗੇ ਆਪਣੇ ਵਾਰਡ ਦੇ ਵਿੱਚ?
ਬਿਲਕੁਲ ਜੀ ਬਿਲਕੁਲ, ਬਹੁਤ ਲੋਕਾਂ 'ਚ ਉਤਸ਼ਾਹ ਹੈ, ਲੋਕਾਂ ਦੀ ਬਹੁਤ ਸਪੋਰਟ ਹੈ, ਬਹੁਤ ਲੋਕ ਪਿਆਰ ਦੇ ਰਹੇ ਨੇ।
ਸਰ, ਕਿਹੜੇ ਕੰਮ ਹੈ ਜਿਹੜੇ ਤੁਹਾਡੇ ਵੱਲੋਂ ਕਰੇ ਜਾਣਗੇ? ਤੁਹਾਡੇ ਇਲਾਕੇ ਕਿਹੜੀ ਜ਼ਰੂਰਤ ਹੈ ਜ਼ਿਆਦਾ ਕੰਮ ਦੀ?
ਜਿਹੜੇ ਅਫਸਰਸ਼ਾਹੀ ਨੇ ਪੈਰ ਚੱਕੇ ਹੋਏ ਨੇ ਵੀ ਜਿਹੜੇ ਕੋਈ ਮਕਾਨ ਬਣਦਾ, ਜਿਹੜੀ ਦਲਾਲਗਿਰੀ ਚੱਲ ਰਹੀ ਹੈ ਮੇਰੇ ਵਾਰਡ ਦੇ ਵਿੱਚ, ਉਹ ਤਾਂ ਪਹਿਲ ਦੇ ਆਧਾਰ ਤੇ ਬੰਦ ਕਰਨੀ ਹੈ। ਵੀ ਅਫਸਰ ਨੂੰ ਆਪ ਹੀ ਫੋਨ ਕਰਕੇ, ਆਪ ਹੀ ਬੁਲਾ ਕੇ ਵੀ ਜਾ ਕੇ ਉਹ ਬਿਲਡਿੰਗ ਬਣਨ ਲੱਗੀ, ਜਾ ਕੇ ਪੱਚੀ ਹਜ਼ਾਰ ਲਿਆ ਜਾਂ ਤੀਹ ਹਜ਼ਾਰ ਲਿਆ, ਅੱਧੇ ਤੇਰੇ ਤੇ ਅੱਧੇ ਸਾਡੇ।
ਜੀ।
ਅਫਸਰ ਨੂੰ ਨਚਾਉਣਾ ਨਾ ਉਹਨੂੰ ਉੱਥੇ ਵਾਰਡ ਦੇ ਵਿੱਚ ਆਪਣੇ ਖੜਾ ਕੇ।
ਇਹਦਾ ਮਤਲਬ ਅਫਸਰ ਵੀ ਨਾਲ ਕਰਪਸ਼ਨ ਪੂਰੀ ਕਰ ਰਹੇ ਨੇ।
ਬਿਲਕੁਲ ਬਿਲਕੁਲ।